ਹਰਿਆਣੇ ਵਾਲਾ shilu, shilu, shilu. ਇਹ ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪਈ ਹੋਈ ਕਬੱਡੀ ਤੇ ਟੱਕਰ, ਟੱਕਰ, ਹਰਿਆਣੇ ਕਾ ਛੋਰਾ ਹੈ shilu, shilu, one man army, one man army, one man army, shilu, shilu, ਰੋਕਦਾ ਹੋਇਆ ਛੋਰਾ ਹਰਿਆਣੇ ਦਾ।
ਉਧਰ ਜਗਦੀਪ ਬਾਜਵਾ, ਟੋਨੀ ਧਾਲੀਵਾਲ ਆਪਣੇ ਯਾਰਾਂ ਮਿੱਤਰਾਂ ਨਾਲ ਪੁੱਜੇ ਹੋਏ। ਅਸੀਂ ਧੰਨਵਾਦ ਕਰਦੇ ਜਗਦੀਪ ਧਾਲੀਵਾਲ, ਸਾਡੇ ਬਾਈ ਜਗਦੀਪ ਬਾਜਵਾ ਤੇ ਟੋਨੀ ਧਾਲੀਵਾਲ ਜੀ ਆਇਆਂ ਨੂੰ ਆਖਦੇ।
$100 shilu ਦੇ ਲਈ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਅਕੈਡਮੀ। ਕਹਿੰਦਾ ਭੱਜਿਆਂ ਦਾ ਹੈ ਕਿ ਨਾਮ ਕੌਡੀ ਵਿੱਚ ਉਹ ਚੋਬਰ ਦਾ, ਜਿਵੇਂ ਕ੍ਰਿਕਟ ਵਿੱਚ ਕੋਹਲੀ ਦਾ, ਕੈਂਚੀਆਂ ਪੱਟ ਪੱਟ ਆਉਂਦਾ ਚੋਬਰ, ਭੋਰਾ ਵੀ ਨਹੀਂ ਡੋਲੀ ਦਾ, ਭੋਰਾ ਵੀ ਨਹੀਂ ਡੋਲੀ ਦਾ। ਯਾ ਮਾਣ ਬੱਬੂ ਨੂੰ ਪੁੱਤਾਂ ਵਾਂਗੂ, ਪੱਕਾ ਯਾਰ ਆ ਵਿੱਚ ਤੋੜ ਨਹੀਂ ਕੋਈ bhuri channa ਵਾਲੇ ਦਾ, bhuri channa ਵਾਲੇ ਦਾ। ਲਓ ਖੇਡ ਮੈਦਾਨ ਦੇ ਵਿੱਚ ਹਰਜੋਤ ਸਿੰਘ ਭੰਡਾਲ, shilu ਲਾਗਾ ਟੁੱਟ ਕੇ, ਏ, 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 ਕਬੱਡੀ, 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 ਕਬੱਡੀ।
shilu, shilu. ਆਓ ਕਹਿੰਦੇ ਲਲਕਾਰਾ ਵੱਜਦਾ ਸਟਾਕਟਨ ਦਾ ਪਹਿਲਾ ਵਰਲਡ ਕੱਪ ਕਹਿੰਦੇ ਅੱਜ ਭਰ ਜੋਬਨ ਤੇ ਹੈ, ਭਰ ਜੋਬਨ ਤੇ ਹੈ। ਆਓ।
ਰਵੀ ਨਾਗਰਾ ਜੀ ਵੱਡੀ ਮੁਬਾਰਕਬਾਦ ਭੇਜਦੇ ਆ ਅੱਜ ਦੇ ਇਸ ਪਹਿਲੇ ਕਬੱਡੀ ਕੱਪ ਲਈ। ਲਓ ਖੇਡ ਮੈਦਾਨ ਦੇ ਵਿੱਚ shilu ਦੀ ਟੱਕਰ, ਗਗਨ, ਗਗਨ ਤੇ shilu, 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 ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ।
shilu, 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 ਗਗਨ, shilu, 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 shilu ਹੋ ਗਈ ਹੈ। ਆਹ ਕਹਿੰਦੇ ਸਿਰੇ ਲੱਗ ਗਿਆ ਸਟਾਕਟਨ ਦਾ ਅਰੀਨਾ ਸ਼ਹਿਰ ਦਾ ਪਹਿਲਾ ਵਰਲਡ ਕੱਪ। ਸਾਹਮਣੇ ਮੇਲਾ ਸਿਰੇ ਦਾ, ਇੱਕ ਪਾਸੇ shilu।
ਹਰਿਆਣੇ ਦੇ ਛੋਰੇ ਨੂੰ ਵਨ ਮੈਨ ਆਰਮੀ ਕਹਿੰਦੇ ਆ, ਐਵੇਂ ਨਹੀਂ ਹਰਿਆਣੇ ਦੇ ਛੋਰੇ ਨੂੰ ਵਨ ਮੈਨ ਆਰਮੀ ਕਹਿੰਦੇ। ਵਾਹ, ਉਹ ਸੋਹਣਿਆ shilu।